ਮਾਮੀ, ਉਹ ਆਪਣੇ ਮਾਮੇ ਵਾਲੇ ਕਦੋਂ ਆਉਣਗੇ ਲੋਹੜੀ ਦੇਣ?
ਹਾਂਜੀ ਪੁੱਤ। ਕੋਈ ਨਾ ਪੁੱਤ, ਦੇ ਜਾਣਗੇ। ਮੈਂ ਕਰਦੀ ਹਾਂ ਤੇਰੇ ਨਾਨੇ ਨਾਲ ਗੱਲ।
ਠੀਕ ਆ, ਚੱਲ।
ਇੱਕ ਤਾਂ ਨਾ ਜਵਾਕ ਜੇ ਕੰਜਰ ਦੇ ਪਤਾ ਨਹੀਂ ਕਿੱਧਰ ਨੂੰ ਨਿਕਲ ਜਾਂਦੇ ਆ, ਇੱਕ ਸ਼ਹਿਰ ਨਿਕਲ ਗਿਆ, ਇੱਕ ਕੰਜਰ ਦਾ ਪਤਾ ਨਹੀਂ ਕਿੱਧਰ ਜਵਾਕਾਂ ਨਾਲ ਤੁਰਿਆ ਫਿਰਦਾ। ਇਹ ਆ ਰੱਸਾ ਜਿਹਾ ਇੱਥੇ ਹੀ ਪਿਆ ਹੈਗਾ। ਫੋਨ ਆ ਗਿਆ, ਪਤਾ ਨਹੀਂ ਕਿਹਦਾ। ਆ ਰਾਣੋ ਦਾ। ਹਾਂ ਭਾਈ ਰਾਣੋ।
ਹੈਲੋ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਸ਼ੇਰਾ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਪੂ ਜੀ?
ਹਾਂ ਵਧੀਆ ਸ਼ੇਰਾ, ਵਧੀਆ।
ਹੋਰ ਬਾਪੂ ਜੀ, ਵੀਰੇ ਹੋਰੀ ਕਿਵੇਂ ਨੇ?
ਹਾਂ ਬਹੁਤ ਵਧੀਆ ਸ਼ੇਰਾ, ਬਹੁਤ ਵਧੀਆ। ਤੇ
ਬਾਪੂ ਜੀ, ਮੈਂ ਤੁਹਾਨੂੰ ਐਵੇਂ ਕਹਿ ਰਹੀ ਸੀ ਜੀ।
ਅੱਛਾ।
ਬਾਪੂ ਜੀ, ਮੇਰੀ ਲੋਹੜੀ ਲੈ ਕੇ ਕਦੋਂ ਆਉਂਗੇ?
ਲੋਹੜੀ ਸ਼ੇਰਾ ਹੁਣ ਮੈਂ ਤਾਂ ਹੁਣ ਬੁੜਾ ਹੋ ਗਿਆ ਤੇ ਸੁੱਖੇ ਨੂੰ ਕਹਿਣਾ ਮੈਂ ਜਾ ਕੇ, ਸ਼ਹਿਰ ਗਿਆ ਵੈ ਸੁੱਖ।
ਬਾਪੂ ਜੀ, ਪਹਿਲਾਂ ਤਾਂ ਮੰਮੀ ਸੀਗੇ, ਉਹ ਦੇ ਜਾਂਦੇ ਸੀ।
ਹਾਂ ਸ਼ੇਰਾ, ਹਾਂ ਹਾਂ ਸ਼ੇਰਾ, ਤੂੰ ਕਿਹੜਾ ਸਾਨੂੰ ਤੇ ਪਿਆਰੀ ਐ, ਸੁੱਖੇ ਨੂੰ ਤੇ ਵਹੁਟੀ ਨੂੰ ਮੈਂ ਘੱਲ ਦਾਂਗਾ। ਹੁਣ ਇਹ ਐ, ਇੱਕ ਤਾਂ ਠੰਡ ਐ, ਇੱਕ ਮੈਥੋਂ ਹੁਣ ਬੱਸ ਗੱਡੀ ਤੇ ਚੜ੍ਹਨਾ ਮੁਸ਼ਕਲ ਐ, ਤੈਨੂੰ ਆਪ ਹੀ ਪਤਾ ਬੁੜਾ ਸਰੀਰ ਹੋ ਗਿਆ।
ਹਾਂਜੀ ਬਾਪੂ ਜੀ, ਉਹ ਮੇਰੇ ਸੱਸ ਸਹੁਰੇ ਕਹੀ ਜਾਂਦੇ ਸੀ।
ਉਹ ਭਾਈ ਆਸ ਹੀ ਹੁੰਦੀ ਆ, ਧੀਆਂ ਧਿਆਣੀਆਂ ਨੂੰ ਆਸ ਹੁੰਦੀ ਆ, ਮਾਂ ਪਿਓ ਦੇ ਸਿਰ ਤੇ ਗੱਲ ਸੁਣਨਾ ਮੇਰੀ, ਤਿਉਹਾਰ ਹੁੰਦੇ ਆ ਲੋਹੜੀਆਂ ਦੀਵਾਲੀਆਂ। ਊਂ ਤਾਂ ਤੈਨੂੰ ਪਤਾ ਸ਼ੇਰਾ ਹੁਣ ਨਵੀਂ ਪੀੜ੍ਹੀ ਦਾ ਤਾਂ ਬੁਰਾ ਹਾਲ ਹੈ। ਤੇ ਕੋਈ ਨਾ ਸ਼ੇਰਾ, ਇੱਕ ਅੱਧੇ ਦਿਨ ਚ ਮੈਂ ਘੱਲਦਾ ਉਹਨਾਂ ਨੂੰ।
ਹਾਂ,
ਸੁੱਖਾ ਸ਼ਹਿਰ ਗਿਆ, ਆ ਕੇ ਕਰਦਾ ਮੈਂ ਗੱਲ।
ਠੀਕ ਹੈ ਬਾਪੂ ਜੀ।
ਹਾਂ ਉਹ ਤਾਂ ਤੇਰੀ ਭਾਬੀ ਘਰੇ ਹੀ ਐ ਤੇ ਉਹਦੇ ਨਾਲ ਕਰਦਾ ਗੱਲ, ਨਾਲੇ ਸੁੱਖੇ ਨਾਲ।
ਚੰਗਾ ਬਾਪੂ ਜੀ, ਮੈਂ ਫੋਨ ਰੱਖਦੀ ਹਾਂ ਜੀ। ਚਲੋ ਠੀਕ ਹੈ ਜੀ।
ਸਾਲ ਦਾ ਮਹੀਨਾ ਹੈ, ਮਸਾਂ ਪੱਠੇ ਪਾਏ ਐ। ਇੱਕ ਸੁੱਖੇ ਗਏ ਨੂੰ ਪੰਜ ਘੰਟੇ ਹੋ ਗਏ ਮੰਡੀ ਖਾਨੀ, ਮੰਡੀ ਕੀ ਆਂਡੇ ਰੱਖੇ ਐ, ਦਿੰਦਾ ਗੇੜਾ ਮੰਡੀ, ਦਿੰਦਾ ਗੇੜਾ। ਉਹ ਆ ਗਿਆ ਸੁੱਖਾ ਵੀ, ਉਹ ਆ ਗਿਆ। ਯਾਦ ਹੀ ਕੀਤਾ ਸੀ ਸੁੱਖੇ ਨੂੰ, ਸੁੱਖਾ ਵੀ ਆ ਗਿਆ। ਸੁੱਖਿਆ ਸ਼ਰਾ, ਇੱਧਰ ਆ ਹੋ ਕੇ ਜਾਈ ਮੇਰੇ ਕੋਲੇ, ਬਹਿ ਜਾ ਇੱਥੇ, ਬਹਿ ਜਾ ਸ਼ਰਾ।
ਹਾਂ ਬਾਪੂ। ਹਾਂ ਦੱਸ।
ਕਿਆ ਵੱਢ ਖਾਣਿਆਂ ਨੂੰ ਪੈਂਦਾ ਸ਼ਰਾ?
ਉਹ ਦੱਸ, ਕੰਮ ਦੱਸ ਫਿਰ ਬਾਪੂ।
ਕੰਮ ਤਾਂ ਤੈਨੂੰ ਪਤਾ ਹੀ ਹੈ, ਆ ਲੋਹੜੀ ਆਉਂਦੀ ਜਾਂਦੀ ਹੈ ਪਰਸੋਂ ਚੌਥੇ।
ਹਾਂ ਤੇ ਫਿਰ ਮੈਂ ਕੀ ਕਰਾਂ, ਦੱਸੋ?
ਉਹ ਰਾਣੋ ਦਾ ਫੋਨ ਆਇਆ ਸੀ, ਉਹ ਵਿਚਾਰੀ ਤਰਲੇ ਪਾਉਂਦੀ ਸੀ, ਬਾਪੂ ਲੋਹੜੀ ਲੈ ਕੇ ਆਈ ਲੋਹੜੀ। ਹੁਣ ਮੈਥੋਂ ਤਾਂ ਜਾਈਦਾ ਨੀ।
ਓ ਯਾਰ ਬਾਪੂ, ਮੇਰੇ ਕੋਲੇ ਹੈ ਨਹੀਂ ਟਾਈਮ ਇੰਨਾ ਹੁਣ ਤਾਂ ਮੈਂ ਬ- ਬਾਣੀਆਂ ਕੋਲੋਂ ਆਇਆ।
ਓਏ ਮੈਂ ਉਹਨੂੰ ਸਿਰਾ ਕਹਿ ਬੈਠਾ, ਉਹਨੂੰ ਸਿਰਾ ਮੈਂ ਕਹਿ ਬੈਠਾ ਵੀ ਸੁੱਖਾ ਤੇ ਛਿੰਦੋ ਆਜੂਗੀ।
ਉਹ ਮੇਰੇ ਕੋਲੇ ਹੈ ਨਹੀਂ ਟਾਈਮ, ਮੈਂ ਤਾਂ ਆਦੇ ਸਹੁਰੀ ਜਾਣਾ, ਉਹ ਸਾਲੇ ਦਾ ਪ੍ਰੋਗਰਾਮ ਰੱਖਿਆ ਹੋਇਆ, ਮੈਨੂੰ ਤਾਂ ਉੱਥੇ ਲੱਗਣਗੇ ਤਿੰਨ ਚਾਰ ਦਿਨ।
ਫਿਰ ਐ ਕਰ, ਮੈਨੂੰ ਪੰਜ ਸੱਤ ਹਜ਼ਾਰ ਰੁਪਈਆ ਦੇ ਦੇ।
ਉਹ ਯਾਰ ਹੈ ਨਹੀਂ ਮੇਰੇ ਕੋਲੇ ਪੈਸੇ, ਮੈਂ ਕਿੱਥੋਂ ਦੇ ਦਾਂ ਤੈਨੂੰ ਪੈਸੇ?
ਨਾ ਜਦੋਂ ਸਾਲੇ ਦੇ ਪ- ਪ੍ਰੋਗਰਾਮ ਤੇ ਜਾਣਾ, ਉਦੋਂ ਤਾਂ ਤੇਰੇ ਕੋਲੇ ਪੈਸੇ ਐ।
ਹੈ ਨਹੀਂ ਪੈਸੇ ਮੇਰੇ ਕੋਲੇ।
ਅੱਖੇ ਨਹੀਂ ਲੱਗਦੇ ਜਮਾ, ਮਾਂ ਪਿਓ ਨੂੰ ਤਾਂ ਜਮਾ ਹੀ ਨਹੀਂ ਲੱਗਦੇ ਆ।
ਤਾਇਆ, ਤੂੰ ਐਵੇਂ ਦਿਲ ਨਾ ਸੱਟ ਯਾਰ।
ਉਹ ਰਾਮਿਆ, ਪਹਿਲਾਂ ਤਾਂ ਤੂੰ ਇੱਥੇ ਬੈਠ ਸ਼ੇਰਾ, ਇੱਥੇ ਬੈਠ।
ਹਾਂ, ਲੈ ਮੇਰੀ ਗੱਲ ਸੁਣ।
ਹਾਂ।
ਤਾਇਆ, ਤੂੰ ਐਵੇਂ ਦਿਲ ਨਾ ਛੋਟਾ ਕਰ।
ਰਾਮਿਆ, ਕੋਲੇ ਤਾਂ ਜ਼ਹਿਰ ਖਾਨ ਨੂੰ ਪੈਸਾ ਵੀ ਹੈ ਨਹੀਂ।
ਤੂੰ ਪੈਸਿਆਂ ਦੀ ਟੈਨਸ਼ਨ ਨਾ ਲੈ ਤਾਇਆ। ਤਾਇਆ, ਪੈਸੇ ਤੈਨੂੰ ਮੈਂ ਦੇਊਂਗਾ।
ਉਹ ਪੈਸੇ ਸ਼ੇਰਾ ਮੈਂ ਤੇ ਇੱਥੋਂ ਲੈਂਦਾ ਸੋਹਣਾ ਨਹੀਂ ਲੱਗਦਾ।
ਓਏ ਗੱਲ ਤਾਇਆ ਉਹ ਨਹੀਂ, ਮੇਰੀ ਗੱਲ ਸੁਣ।
ਹਾਂ।
ਮੇਰੇ ਪਿਓ ਦਾਦਿਆਂ ਨੇ ਸ਼ੁਰੂ ਤੋਂ ਸਾਂਝ ਆ ਤੁਹਾਡੇ ਨਾਲ। ਪਹਿਲਾਂ ਉਹਨਾਂ ਨੇ ਕੰਮ ਕੀਤਾ ਤੁਹਾਡੇ, ਹੁਣ ਮੈਂ ਕਰਦਾ, ਤੇ ਮੇਰੇ ਨਾਲ ਕਦੇ ਤੁਸੀਂ ਕੋਈ ਫਰਕ ਨਹੀਂ ਰੱਖਿਆ ਹੈਗਾ। ਹੈ ਆ ਲੈ ਤੂੰ ਪੈਸੇ ਫੜ ਮੈਥੋਂ, ਤੇ ਨਾਲੇ ਜਿੰਨੀ ਭੈਣ ਰਾਣੋ ਸੁੱਖੇ ਦੀ ਭੈਣ ਹੈ, ਉਨੀ ਮੇਰੀ ਵੀ ਹੈ।
ਤੂੰ ਤਾਂ ਸ਼ੇਰਾ ਮੇਰੀਆਂ ਅੱਖਾਂ ਖੋਲ੍ਹਤੀਆਂ। ਅੱਜ ਕੱਲ ਨਾ ਖੂਨ ਦੇ ਰਿਸ਼ਤੇ ਤਾਂ ਫਿੱਕੇ ਪੈ ਗਏ ਆ, ਪਰ ਨੂਨ ਦੇ ਰਿਸ਼ਤੇ ਗੂੜੇ ਹੋ ਗਏ ਆ।
ਹਾਂ। ਹੂੰ।
ਮੈਂ ਧੀ ਲਾਡਲੀ ਬਾਬੁਲ ਦੀ, ਬਾਪੂ
ਚੱਲ ਆ ਤਾਇਆ, ਤੈਨੂੰ ਬੱਸ ਚੜਾ ਕੇ ਆਵਾਂ, ਆ ਜਾ।
ਹਾਂ, ਮੈਨੂੰ
ਜਾਨ ਵਾਰਦਾ ਮੇਰੇ
ਹਾਂ, ਆ ਚੱਲ
ਰਾਮਿਆ ਸ਼ੇਰਾ ਬਾਅਦ ਚੜਾ ਕੇ ਆ।
ਤੋਂ।
ਆ ਤੂੰ ਉੱਥੋਂ ਮੰਡੀੋਂ ਜਾਂਦਾ ਸਮਾਨ ਲੈ ਲਈ ਸਾਰਾ, ਠੀਕ ਆ?
ਬਸ ਸਮਾਨ ਸ਼ੇਰਾ ਹੁਣ ਮੈਂ ਪੂਰਾ ਲੈ ਕੇ ਜਾਊਂਗਾ
ਜੋ ਕੁਝ ਵੀ ਜਿੱਤਿਆ
ਹਾਂ।
ਬਾਣੀ ਕੇ
ਜ਼ਿੰਦਗੀ 'ਚ, ਸਭ ਕੁਝ
ਹਾਂ।
ਤੇ ਨਾਲੇ ਹੁਣ ਕਹਿ ਦਿਓ ਸਿੰਦੋ ਘਰੇ।
ਹਾਰਦਾ ਮੇਰੇ ਤੋਂ।
ਹਾਂ।
ਮੈਨੂੰ ਰਾਣੋ ਕੁੜੀ।